When star falls into the sky and summer was a lie, going to the end of time, I can see the deadline. Eyes were perfect.
Punjabi 'ਚ ਕਹਿ ਦਿੰਦੇ ਹਾਂ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ। ਇਹ ਪੀਲੀਆ ਚਾਰ ਤਰ੍ਹਾਂ ਦਾ ਹੁੰਦਾ ਹੈ। ਹੈਪੇਟਾਈਟਸ ਜਿਹੜਾ ਏ ਤੇ ਈ ਹੁੰਦਾ ਜੀ, ਉਹ ਖਾਣ ਪੀਣ ਵਾਲੀਆਂ ਚੀਜ਼ਾਂ ਨਾਲ ਫੈਲਦਾ ਹੈ, ਜਿਵੇਂ ਦੂਸ਼ਿਤ ਪਾਣੀ ਪੀਣ ਨਾਲ, ਗਲੇ ਸੜੇ ਫਲ ਖਾਣ ਨਾਲ, ਮੱਖੀਆਂ ਦੁਆਰਾ ਦੂਸ਼ਿਤ ਫਲ ਜਾਂ ਭੋਜਨ ਖਾਣ ਨਾਲ, ਬਿਨਾਂ ਹੱਥ ਧੋਏ ਖਾਣਾ ਖਾਣ ਨਾਲ। ਫਿਰ ਜਿਹੜਾ ਇਹਦੀ ਬਿਮਾਰੀ ਦੇ ਲੱਛਣ ਕੀ ਨੇ ਜੀ? ਇਹਦੇ 'ਚ ਬੁਖਾਰ ਆਉਂਦਾ ਜੀ, ਮਾਸਪੇਸ਼ੀਆਂ ਵਿੱਚ ਦਰਦ, ਭੁੱਖ ਨਾ ਲੱਗਣੀ, ਉਲਟੀਆਂ, ਵਸਤ ਆਉਣਾ, ਪਿਸ਼ਾਬ ਦਾ ਰੰਗ ਗੂੜ੍ਹਾ ਪੀਲਾ ਹੋਣਾ, ਅੱਖਾਂ ਪੀਲੀਆਂ ਹੋਣੀਆਂ, ਕਮਜ਼ੋਰੀ, ਲੀਵਰ ਦਾ ਖਰਾਬ ਹੋਣਾ। ਇਹਦੇ ਤੋਂ ਆਪਾਂ ਬਚਾਅ ਕਿਵੇਂ ਕਰ ਸਕਦੇ ਹਾਂ ਜੀ? ਜਿਹੜੇ ਪੀਣ ਵਾਲੇ ਪਾਣੀ ਦੇ ਆਪਣੇ ਸੋਮੇ ਨੇ, ਉਹਨਾਂ ਨੂੰ ਸਾਰਿਆਂ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਪਾਣੀ ਪੁਣ ਕੇ, ਉਬਾਲ ਕੇ ਅਤੇ ਠੰਡਾ ਕਰਕੇ ਪੀਣਾ ਚਾਹੀਦਾ ਜੀ। ਪੀਣ ਦਾ ਪਾਣੀ ਸਾਫ਼ ਭਾਂਡੇ ਵਿੱਚ ਢੱਕ ਕੇ ਰੱਖੋ ਅਤੇ ਪਾਣੀ ਤੇ ਭਾਂਡੇ ਵਿੱਚ ਹੱਥ ਨਾ ਪਾਓ। ਨਲਕਿਆਂ ਦਾ ਪਾਣੀ ਨਾ ਪੀਓ। ਪਰਿਵਾਰ ਦੇ ਸਾਰੇ ਮੈਂਬਰ ਸਿਰਫ ਪਖਾਨਿਆਂ ਦੀ ਹੀ ਵਰਤੋਂ ਕਰਨ, ਖੁੱਲ੍ਹੇ ਮੈਦਾਨ ਵਿੱਚ ਜੰਗਲ ਪਾਣੀ ਨਾ ਜਾਣ। ਪ੍ਰਤੀ ਦਿਨ ਖਾਣਾ ਖਾਣ ਤੋਂ ਪਹਿਲਾਂ, ਪਖਾਨਾ ਜਾਣ ਤੋਂ ਬਾਅਦ ਸਾਬਣ ਨਾਲ ਹੱਥ ਚੰਗੀ ਤਰ੍ਹਾਂ ਧੋਵੋ ਜੀ। ਗਲੇ ਸੜੇ ਅਤੇ ਜ਼ਿਆਦਾ ਪੱਕੇ ਹੋਏ ਫਲ ਨਾ ਖਾਓ। ਕੀਟਨਾਸ਼ਕਾਂ ਅਤੇ ਡਰਮਾਂ ਡੱਬਿਆਂ ਨੂੰ ਨਹਿਰਾਂ ਟੋਭਿਆਂ ਵਿੱਚ ਨਾ ਧੋਵੋ। ਇਸ ਤਰ੍ਹਾਂ ਕੀਟ
ਜੀ, ਅੱਜ ਹੈਪੇਟਾਈਟਸ ਦਾ ਜਿਹੜਾ ਆਪਾਂ ਆਮ ਭਾਸ਼ਾ ਦੇ ਪੀਲੀਆ ਕਹਿੰਦੇ ਆ ਜਿਹਨੂੰ, ਪੀਲੀਆ ਦਿਵਸ ਮਨਾਇਆ ਜਾ ਰਿਹਾ ਤੇ ਉਹਦੇ ਪੰਦਰਵਾੜਾ ਮਨਾਇਆ ਜਾ ਰਿਹਾ। ਜਿਹੜੀ ਬਿਮਾਰੀਆਂ ਆਪਾਂ ਨੂੰ ਇਹ ਪੀਲੀਏ ਦਾ ਨੁਕਸ ਪੈਦਾ ਕਰਦੀਆਂ ਨੇ, ਉਹ ਸਾਰੇ ਉਹਦੇ ਬਾਰੇ ਹੀ ਅੱਜ ਜਾਣਕਾਰੀ ਦਿੱਤੀ ਜਾਏਗੀ ਆਮ ਪਬਲਿਕ ਨੂੰ ਵੀ। ਤੇ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਵਾਇਰਸ ਹੁੰਦਾ ਇੱਕ, ਜਿਹੜਾ ਹੈਪੇਟਾਈਟਸ A, B, C ਤੇ E। ਤੇ ਇਹ ਸਾਰੇ ਕਿਵੇਂ ਫੈਲਦੇ ਨੇ, ਆਮ ਲੋਕਾਂ ਨੂੰ ਉਹਦੇ ਬਾਰੇ ਜਾਗਰੂਕ ਕੀਤਾ ਜਾਏਗਾ। ਅੱਜ ਸਾਰੇ ਇੰਡੀਆ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਹੈਗਾ, ਹੁਣ ਪੂਰਾ ਪੰਦਰਵਾੜਾ ਚੱਲ ਰਿਹਾ, ਇਹਦਾ 15 ਦਿਨਾਂ ਦਾ ਪ੍ਰੋਗਰਾਮ ਹੈ।
ਇਹਦੇ ਫੈਲਣ ਦੇ ਕਾਰਨ ਕੀ ਹੁੰਦੇ ਨੇ, ਕਿਵੇਂ ਫੈਲਦਾ ਜੀ ਇਹ?
ਇਹਦਾ ਜਿਹੜਾ ਹੈਪੇਟਾਈਟਸ A ਤੇ C ਵਾਲਾ ਪੀਲੀਆ ਹੁੰਦਾ ਹੈ, ਇਹਦਾ ਸਭ ਤੋਂ ਜ਼ਿਆਦਾ ਕਾਰਨ ਹੁੰਦਾ ਫੈਲਣ ਦਾ ਕਿ ਜਿਸ ਤਰ੍ਹਾਂ ਦੂਸ਼ਿਤ ਪਾਣੀ ਜਿਹਦੇ 'ਚ ਕੀਟਾਣੂ ਹੁੰਦੇ ਨੇ ਇਹਦੇ, ਤਾਂ ਸਾਫ਼ ਪਾਣੀ ਦਾ ਕਰਕੇ ਇਸ ਤੋਂ ਬਚਿਆ ਹੋ ਜਾ ਸਕਦਾ ਕਿ ਪੀਣ ਵਾਸਤੇ ਹਮੇਸ਼ਾ ਸਾਫ਼ ਪਾਣੀ ਦਾ ਇਸਤੇਮਾਲ ਕੀਤਾ ਜਾਵੇ। ਤੇ ਜਿਹੜੇ ਫਲ ਸਬਜ਼ੀਆਂ ਵਗੈਰਾ ਆਪਾਂ ਖਾਂਦੇ ਹੈਗੇ, ਉਹਦੇ ਲਈ ਵੀ ਆਪਾਂ ਨੂੰ ਇਹ ਦੇਖਣਾ ਕਿ ਬਹੁਤੇ ਗਲੇ ਸੜੇ ਨਹੀਂ ਹੋਣੇ ਚਾਹੀਦੇ, ਸਾਫ਼ ਸੁਥਰੀ ਜਗ੍ਹਾ ਤੋਂ ਲਓ ਫਰੂਟ ਜਿਹੜਾ ਲੈਂਦੇ ਆਪਾਂ। ਤੇ ਇਸ ਤੋਂ ਇਲਾਵਾ ਜਿਹੜੇ ਹੈਪੇਟਾਈਟਸ B ਹੁੰਦਾ ਹੈ ਤੇ C ਹੁੰਦਾ, ਉਹ ਖਾਣ ਪੀਣ ਦੀ ਚੀਜ਼ਾਂ ਨਾਲ ਜਾਂ ਪਾਣੀ ਨਾਲ ਨਹੀਂ ਫੈਲਦਾ, ਉਹਦੇ ਅਲੱਗ ਕਾਰਨ ਹੁੰਦੇ ਨੇ। ਉਹਦੇ ਮੋਟੇ-ਮੋਟੇ ਕਾਰਨ ਤਾਂ ਇਹ ਹੈ ਕਿ ਜਿਸ ਤਰ੍ਹਾਂ ਇੰਜੈਕਸ਼ਨ ਵਗੈਰਾ ਲਗਾਉਂਦੇ ਹਾਂ ਆਪਾਂ ਹਸਪਤਾਲ ਦੇ ਵਿੱਚ। ਕਈ ਥਾਵਾਂ ਤੇ ਦੇਖਿਆ ਗਿਆ ਕਿ ਉਹ ਪੁਰਾਣੀ ਸੂਈ ਦੁਬਾਰਾ ਦੁਬਾਰਾ ਸਾਰੇ ਮਰੀਜ਼ਾਂ ਨੂੰ ਇੱਕ ਸੂਈ ਨਾਲ ਹੀ ਇੰਜੈਕਸ਼ਨ ਲਗਾਉਂਦੇ ਰਹਿੰਦੇ ਆ। ਉਹ ਬਹੁਤ ਗਲਤ ਪ੍ਰੈਕਟਿਸ ਹੈਗੀ ਹੈ ਤੇ ਹਰੇਕ ਮਰੀਜ਼ ਨੂੰ ਨਵੀਂ ਸੂਈ ਲੱਗਣੀ ਚਾਹੀਦੀ ਹੈ ਤਾਂ ਕਿ ਅੱਗੇ ਇੱਕ ਤੋਂ ਦੂਜੇ ਨੂੰ ਨਾ ਫੈਲੇ।
ਤੇ ਹਸਪਤਾਲਾਂ ਦੇ ਪ੍ਰਬੰਧ ਦੇ ਇਲਾਜ ਦੇ ਹੈਗੇ ਨੇ ਸਾਰੇ?
ਹਾਂਜੀ, ਇਹਦੇ ਵਿੱਚ ਹਸਪਤਾਲ ਦੇ ਵਿੱਚ ਪਹਿਲਾਂ ਟੈਸਟ ਕਰਾਏ ਜਾਂਦੇ ਨੇ ਤੇ ਉਹਦਾ ਹੈਪੇਟਾਈਟਸ ਦਾ ਟੈਸਟ ਕਰਨ ਤੋਂ ਬਾਅਦ ਪਤਾ ਲੱਗਦਾ ਕਿਹੜੇ ਟਾਈਪ ਦਾ ਇਹ ਹੈਪੇਟਾਈਟਸ ਹੈਗਾ। ਉਸ ਹਿਸਾਬ ਨਾਲ ਫਿਰ ਉਹਦਾ ਟ੍ਰੀਟਮੈਂਟ ਹੁੰਦਾ ਹੈ ਤੇ ਬਚਾਅ ਲਈ ਦੇ ਇੰਜੈਕਸ਼ਨ ਵੀ ਹੈਪੇਟਾਈਟਸ ਬੀ ਦੇ ਲਗਾਏ ਜਾਂਦੇ। ਨਵਜੰਮੇ ਬੱਚਿਆਂ ਨੂੰ ਆਪਾਂ ਜਨਮ ਦੇ ਸਮੇਂ ਤੋਂ ਹੀ ਇਹ ਇੰਜੈਕਸ਼ਨ ਲਗਾ ਦਿੰਦੇ ਹੁੰਦੇ ਆ।